ਪੈਰਿਸ ਉਲੰਪਿਕ ਤੋਂ ਪਰਤੇ ਭਾਰਤੀ ਖਿਡਾਰੀਆਂ ਨੂੰ ਨਰਿੰਦਰ ਮੋਦੀ ਹੋਰਾਂ ਨੇ ਕਹਿੰਦੇ ਇੱਕ ਸਵਾਲ ਪੁੱਛਿਆ। ਸਵਾਲ ਇਹ ਸੀ ਕਿ ਵੀ ਦੱਸੋ, ਉੱਥੇ ਜਦੋਂ ਤੁਹਾਡੇ ਰਹਿਣ ਟਿਕਾਣਿਆਂ ਦੇ ਉੱਤੇ ਭਾਰਤੀ ਵਫਦ ਵੱਲੋਂ ਏਸੀਆਂ ਦਾ ਪ੍ਰਬੰਧ ਨਹੀਂ ਸੀਗਾ, ਤੁਸੀਂ ਦੇਖੇ ਏਸੀ ਨਹੀਂ ਹੈਗੇ, ਤਾਂ ਕਿਹਨੇ ਕਿਹਨੇ ਕਹਿੰਦੇ ਮੈਨੂੰ ਭੰਡਿਆ, ਕਿਹੜੇ ਕਿਹੜੇ ਖਿਡਾਰੀ ਨੇ ਮੈਨੂੰ ਭੰਡਿਆ? ਜੀ ਹਾਂ, 117 ਮੈਂਬਰੀ ਵਫਦ ਸਾਡਾ, ਜਿਹੜੇ ਪੰਜ ਕਾਂਸੇ ਦੇ ਤੇ ਇੱਕ ਚਾਂਦੀ ਦਾ ਮੈਡਲ ਲੈ ਕੇ ਪਰਤਿਆ, ਉਹਨਾਂ ਖਿਡਾਰੀਆਂ ਨੂੰ ਆਜ਼ਾਦੀ ਦਿਹਾੜੇ ਦੇ ਸਮਾਗਮ 'ਚ ਲਾਲ ਕਿਲ੍ਹੇ ਤੇ ਵੀ ਸੱਦਾ ਦਿੱਤਾ ਗਿਆ। ਉਸ ਬਾਅਦ ਉਸੇ ਦਿਨ ਸ਼ਾਮ ਨੂੰ ਨਰਿੰਦਰ ਮੋਦੀ ਹੋਰਾਂ ਨੇ ਖੁਦ ਉਹਨਾਂ ਨਾਲ ਨਿੱਜੀ ਮੁਲਾਕਾਤ ਵੀ ਕੀਤੀ। ਪੰਜਾਬ ਦੇ ਜਿਹੜੇ ਖਿਡਾਰੀ ਸ਼ਾਮਲ ਸੀ, ਖਾਸ ਕਰ ਹਾਕੀ ਟੀਮ ਵਾਲੇ, ਉਹਨਾਂ ਨੂੰ 1-1 ਕਰੋੜ ਰੁਪਈਆ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਉਹਨਾਂ ਦਾ ਮਾਣ ਵਧਾਇਆ, ਸਨਮਾਨ ਕੀਤਾ। ਬਾਕੀ ਜਿੰਨੇ ਪੰਜਾਬ ਦੇ ਖਿਡਾਰੀਆਂ ਨੇ ਪੈਰਿਸ ਉਲੰਪਿਕ ਦੇ ਵਿੱਚ ਹਿੱਸਾ ਲਿਆ, ਉਹਨਾਂ ਨੂੰ 15-15 ਲੱਖ ਦੇ ਕੇ ਸਨਮਾਨ ਦਿੱਤਾ। ਤੇ ਨਰਿੰਦਰ ਮੋਦੀ ਨਾਲ ਕਹਿੰਦੇ ਮੁਲਾਕਾਤ ਦੌਰਾਨ ਨਰਿੰਦਰ ਮੋਦੀ ਉਸ ਦਿਨ ਬੜੇ ਹਲਕੇ ਮੂਡ 'ਚ ਨਜ਼ਰ ਆਏ। ਕਹਿੰਦੇ ਬੜਾ ਹਾਸਾ ਠੱਠਾ ਕਰ ਰਹੇ ਸੀ ਕਹਿੰਦੇ ਖਿਡਾਰੀਆਂ ਨਾਲ। ਉਹਨਾਂ ਨੇ ਖਿਡਾਰੀਆਂ ਨੂੰ ਗੱਲਬਾਤ ਕਰਦਿਆਂ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਨੂੰ ਸਰਪੰਚ ਸਾਹਿਬ ਕਹਿ ਕੇ ਸੰਬੋਧਨ ਕੀਤਾ। ਸਰਪੰਚ ਸਾਹਿਬ ਨੂੰ ਪੁੱਛਿਆ, ਸਰਪੰਚ ਸਾਹਿਬ, ਬਰਤਾਨੀਆ ਵਾਲੇ ਮੈਚ ਦੇ ਵਿੱਚ ਤੁਹਾਡਾ ਹੌਸਲਾ ਕਹਿੰਦੇ ਡਾਮਾਡੋਲ ਤਾਂ ਨਹੀਂ ਹੋ ਗਿਆ ਸੀ ਜਦੋਂ ਦਸੇ ਰਹਿ ਗਏ? ਉਹ ਕਹਿੰਦੇ, ਨਹੀਂ ਜੀ, ਅਸੀਂ ਇਹਦੇ ਲਈ ਤਿਆਰ ਸੀ। ਹਰਮਨਪ੍ਰੀਤ ਨੇ ਕਿਹਾ ਕਿ ਸਾਡੀ ਕੋਚ ਟੀਮ ਨੇ ਸਾਨੂੰ ਇਸ ਸਥਿਤੀ ਲਈ ਤਿਆਰ ਕੀਤਾ ਹੋਇਆ ਸੀ ਤੇ ਜਦੋਂ ਅਸੀਂ 10 ਰਹਿ ਗਏ ਤਾਂ ਅਸੀਂ ਵੱਧ ਜਜ਼ਬੇ ਨਾਲ ਲੜੇ, ਵੱਧ ਹੌਸਲੇ ਨਾਲ ਲੜੇ। ਸਾਨੂੰ ਹੋਇਆ ਕਿ ਹੁਣ ਤਾਂ ਹਰਾ ਕੇ ਹੀ ਜਾਣਾ ਹੈ, ਅਸੀਂ ਚੁਣੌਤੀ ਵਜੋਂ ਲਿਆ। ਤੇ ਫਿਰ ਕਹਿੰਦੇ ਪ੍ਰਧਾਨ ਮੰਤਰੀ ਨੇ ਸਾਰੇ ਖਿਡਾਰੀਆਂ ਨੂੰ ਜਿਹੜੇ ਪੈਰਿਸ ਉਲੰਪਿਕ ਤੋਂ ਪਰਤੇ ਸੀ ਪੁੱਛਿਆ, ਕਹਿੰਦੇ ਐਂ ਦੱਸੋ, ਜਦੋਂ ਤੁਸੀਂ ਦੇਖਿਆ ਕਿ ਉੱਥੇ ਏਸੀ ਹੈ ਨਹੀਂ ਤੁਹਾਡੇ ਲਈ, ਤਾਂ ਫਿਰ ਕਿਹਨੇ ਕਿਹਨੇ ਕਹਿੰਦੇ ਮੈਨੂੰ ਭੰਡਿਆ? ਕਹਿੰਦੇ ਸਾਰੇ ਹੱਸਣ ਜਿਹੇ ਲੱਗ ਗਏ, ਕੋਈ ਮੂੰਹ ਦਬਾ ਕੇ ਤੇ ਕੁਝ ਖੁੱਲ੍ਹ ਕੇ, ਪਰ ਬੋਲਿਆ ਕੋਈ ਨਹੀਂ। ਮੋਦੀ ਕਹਿੰਦੇ, ਨਹੀਂ ਨਹੀਂ, ਐਂ ਤਾਂ ਨਹੀਂ ਹੋ ਸਕਦਾ, ਤੁਸੀਂ ਕਹਿੰਦੇ ਤਾਂ ਹੋਣੇ ਕਿ ਲੈ ਊਂ ਮੋਦੀ ਬੜੀਆਂ ਬੜੀਆਂ ਗੱਲਾਂ ਕਰਦਾ, ਮੈਂ ਐਂ ਕਰ ਦੂੰ, ਉਹ ਕਰ ਦੂੰ, ਸਾਡੇ ਲਈ ਏਸੀ ਦਾ ਪ੍ਰਬੰਧ ਨਹੀਂ। ਪਰ ਇਹ ਚੰਗਾ ਹੋਇਆ ਕਿ ਜਿੱਦਾਂ ਹੀ ਇਹ ਉੱਥੇ ਜਾ ਕੇ ਭਾਰਤੀ ਵਫਦ ਦੇ ਧਿਆਨ 'ਚ ਆਇਆ ਕਿ ਅਸੀਂ ਏਸੀਆਂ ਦਾ ਪ੍ਰਬੰਧ ਨਹੀਂ ਕਰ ਸਕੇ, ਤਾਂ ਭਾਰਤੀ ਖੇਡ ਮੰਤਰਾਲੇ ਨੇ ਤੁਰੰਤ 40 ਏਸੀਆਂ ਦਾ ਪ੍ਰਬੰਧ ਕੀਤਾ ਤਾਂ ਕਿ ਖਿਡਾਰੀਆਂ ਨੂੰ ਸਾਰੀ ਸਹੂਲਤ ਮਿਲ ਸਕੇ। ਤੇ ਨਰਿੰਦਰ ਮੋਦੀ ਨੂੰ ਇਸ ਗੱਲ ਦਾ ਵੀ ਕਹਿੰਦੇ ਪਤਾ ਸੀਗਾ ਕਿ ਪਹਿਲਾਂ ਏਸੀ ਨਹੀਂ ਸੀ, ਫਿਰ ਲੱਗ ਕਹਿੰਦੇ ਫਿਰ ਪ੍ਰਬੰਧ ਹੋ ਗਿਆ ਨਾ? ਖਿਡਾਰੀ ਕਹਿੰਦੇ, ਹਾਂਜੀ, ਹੋ ਗਿਆ ਸੀ। ਸੋ ਇਸ ਲਈ ਨਰਿੰਦਰ ਮੋਦੀ ਕਹਿੰਦੇ ਉੱਦਣ ਬੜੇ ਹਲਕੇ ਮੂਡ 'ਚ ਸੀ ਤੇ ਉਹਨਾਂ ਨੇ ਅਜਿਹੀਆਂ ਗੱਲਾਂ ਬਾਤਾਂ ਵੀ ਕੀਤੀਆਂ। ਚਲੋ, ਚਾਹੇ ਕੇਂਦਰ ਦੀ ਸਰਕਾਰ ਆ, ਚਾਹੇ ਪੰਜਾਬ ਦੀ ਸਰਕਾਰ ਹੈ, ਚਾਹੇ ਹੋਰਨਾਂ ਸੂਬਿਆਂ ਦੀ ਸਰਕਾਰਾਂ ਨੇ, ਜਦੋਂ ਖਿਡਾਰੀਆਂ ਦਾ ਹੌਸਲਾ ਵਧਾਉਂਦੇ ਨੇ, ਉਹਨਾਂ ਨੂੰ ਸ਼ਾਬਾਸ਼ੀ ਦਿੰਦੇ ਨੇ, ਉਹਨਾਂ ਦਾ ਮਾਣ ਤਾਣ ਕਰਦੇ ਨੇ, ਤਾਂ ਉਹਦੇ ਨਾਲ ਨਵੇਂ ਖਿਡਾਰੀਆਂ 'ਚ ਵੀ ਜਾਨ ਪੈਂਦੀ ਹੈ। ਪਰ ਜੇਕਰ ਸਮੁੱਚੇ ਖਿਡਾਰੀਆਂ ਨੂੰ ਮਾਹੌਲ ਸਹੀ ਮਿਲ ਜਾਵੇ ਤਾਂ ਸਾਡੀ ਮੈਡਲਾਂ ਦੀ ਗਿਣਤੀ, ਮੈਡਲਾਂ ਦੀ ਸੂਚੀ ਹੋਰ ਲੰਬੀ ਹੋ ਸਕਦੀ ਹੈ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।